ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ bajwaandsan vlog। ਬਹੁਤ ਵੱਡੀ ਬ੍ਰੇਕਿੰਗ ਤੇ ਗੁੱਡ ਨਿਊਜ਼ ਹੈ ਕੈਨੇਡਾ ਦੇ Immigration ਦੇ ਪੱਖ ਤੋਂ, ਖਾਸ ਕਰਕੇ ਜਿਹੜੇ ਵੀ ਕੈਨੇਡਾ ਵਾਸਤੇ ਸੋਚ ਰਹੇ ਨੇ ਅਪਲਾਈ ਕਰਨ ਵਾਸਤੇ, ਜਾਂ ਫਿਰ ਕੈਨੇਡਾ ਦੇ ਵਿੱਚ ਜਿਨ੍ਹਾਂ ਦੇ ਬੱਚੇ ਨੇ, ਜਾਂ ਫਿਰ ਕੈਨੇਡਾ ਦੇ ਵਿੱਚ ਜਿਨ੍ਹਾਂ ਦੇ ਰਿਸ਼ਤੇਦਾਰ ਨੇ, ਉਹਨਾਂ ਵਾਸਤੇ ਇਹ ਬੇਹੱਦ ਚੰਗੀ ਖਬਰ ਹੋ ਸਕਦੀ ਹੈ। ਕੈਨੇਡਾ ਦੇ ਵਿੱਚ ਇਲੈਕਸ਼ਨ ਜਿਹੜਾ ਉਹ ਬਿਲਕੁਲ ਸਿਰ ਤੇ ਹੈ, ਕਿਸੇ ਵੇਲੇ ਵੀ ਇਲੈਕਸ਼ਨ ਦਾ ਐਲਾਨ ਹੋ ਸਕਦਾ ਹੈ। ਦੂਜੇ ਪਾਸੇ ਇੱਕ ਸਰਵੇ ਕੀਤਾ ਗਿਆ ਹੈ ਤੇ ਜਿਸ ਸਰਵੇ ਦੇ ਵਿੱਚ ਲਗਾਤਾਰ ਕੰਜ਼ਰਵੇਟਿਵ ਪਾਰਟੀ ਅੱਗੇ ਹੋ ਰਹੀ ਸੀਗੀ, ਹੁਣ ਜਿਹੜਾ ਤਾਜ਼ਾ ਸਰਵੇ ਆਇਆ ਹੈ, ਖਾਸ ਕਰਕੇ ਮਾਰਕ ਕਾਰਨੀ ਜਿਨ੍ਹਾਂ ਨੇ ਹੁਣ ਕੁਰਸੀ ਸੰਭਾਲੀ ਹੈ ਕੈਨੇਡਾ ਦੇ ਚੌਵੇਂ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ, ਉਸ ਤੋਂ ਬਾਅਦ ਇਹ ਸਰਵੇ ਕੀਤਾ ਗਿਆ ਹੈ ਤਾਂ ਇੱਕ ਬਹੁਤ ਵੱਡਾ ਉਲਟਫੇਰ ਹੋਇਆ ਹੈ, ਜਿਹਦੇ ਵਿੱਚ ਲਿਬਰਲ ਸਰਕਾਰ ਦੀ ਹਿਮਾਇਤ ਕਰਦੇ ਹੋਏ ਲਗਭਗ ਅੱਧੇ ਕੈਨੇਡੀਅਨ ਨਜ਼ਰ ਆ ਰਹੇ ਨੇ। ਪੂਰਾ ਸਰਵੇਖਣ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ, ਪ੍ਰੋਵਿੰਸ ਵਾਈਜ਼ ਸਰਵੇਖਣ ਸ਼ੇਅਰ ਕਰਾਂਗਾ, ਏਜ ਵਾਈਜ਼ ਸ਼ੇਅਰ ਕਰਾਂਗਾ, ਨਾਲ ਦੀ ਨਾਲ ਹੀ ਜੈਂਡਰ ਵਾਈਜ਼ ਸ਼ੇਅਰ ਕਰਾਂਗਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ ਕੀ ਹੁਣ ਇਲੈਕਸ਼ਨ ਹੋ ਜਾਂਦੇ ਨੇ ਤਾਂ ਲਿਬਰਲ ਦੀ ਸਰਕਾਰ ਦੁਬਾਰਾ ਰਿਪੀਟ ਹੋ ਸਕਦੀ ਹੈ। ਜੇਕਰ ਤੁਸੀਂ ਇਹ ਸੋਚ ਰਹੇ ਹੋ ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ Immigration ਦਾ ਪੱਖ ਜਿਹੜਾ ਹੈ ਉਹ ਲੈਂਦੇ ਹੈ ਲਿਬਰਲ, ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ Immigration ਦੇ ਓਨੇ ਹੱਕ ਦੇ ਵਿੱਚ ਨਹੀਂ ਹੈਗੀ। ਸੋ ਮਾਰਕ ਕਾਰਨੀ ਦੀ ਕੁਰਸੀ ਸੰਭਾਲਣ ਤੋਂ ਬਾਅਦ ਇਕੋਸ E K O S ਇਸ ਸੰਸਥਾ ਦੇ ਵੱਲੋਂ ਇੱਕ ਸਰਵੇ ਕੀਤਾ ਗਿਆ ਤੇ ਸਰਵੇ ਕਰਨ ਦਾ ਦੋ ਢੰਗ ਤਰੀਕੇ ਸੀਗੇ, ਇੱਕ ਆਈ ਵੀ ਆਰ ਦੇ ਥਰੂ, ਦੂਜਾ ਆਨਲਾਈਨ ਸਰਵੇਖਣ। ਸੋ ਇਸ ਸਰਵੇਖਣ ਬਾਰੇ ਬੜੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਸਰਵੇਖਣ ਕੀਤਾ ਗਿਆ ਉਹ ਦੋ ਢੰਗ ਤਰੀਕੇ ਨਾਲ ਕੀਤਾ ਗਿਆ। ਸਕਰੀਨ ਦੇ ਉੱਤੇ ਤੁਸੀਂ ਇਹ ਗ੍ਰਾਫ ਦੇਖੋ, ਜਿਹੜਾ ਦੋ ਤਰੀਕੇ ਨਾਲ ਕੀਤਾ ਗਿਆ, ਇੱਕ ਫੋਨ ਯਾਨੀ ਆਈ ਵੀ ਆਰ ਦੇ ਰਾਹੀਂ, ਦੂਜਾ ਆਨਲਾਈਨ ਸਰਵੇ ਕੀਤਾ ਗਿਆ। ਜਿਹੜਾ ਫੋਨ ਰਾਹੀਂ ਸਰਵੇ ਕੀਤਾ ਗਿਆ ਯਾਨੀ ਆਈ ਵੀ ਆਰ ਦੇ ਥਰੂ, ਉਹ ਚ ਉਣਤਾਲੀ ਪੁਆਇੰਟ ਪੰਜ ਪਰਸੈਂਟ ਯਾਨੀ ਕਿ ਤਕਰੀਬਨ ਤਕਰੀਬਨ ਸਾਢੇ ਉਣੰਜਾ ਪਰਸੈਂਟ, ਯਾਨੀ ਕਹਿ ਸਕਦੇ ਹੋ ਕਿ ਲਗਭਗ ਲਗਭਗ ਅੱਧੇ ਕੈਨੇਡੀਅਨ ਜਿਹੜੇ ਨੇ ਉਹ ਲਿਬਰਲ ਦੇ ਹੱਕ ਵਿੱਚ ਜਾਂਦੇ ਨਜ਼ਰ ਆ ਰਹੇ ਨੇ। ਜਿਹੜਾ ਲਾਲ ਹਿੱਸਾ ਹੈ ਗ੍ਰਾਫ ਦਾ ਇਹ ਲਿਬਰਲ ਦਾ ਹੈ, ਜਿਹੜਾ ਬਲੂ ਹਿੱਸਾ ਹੈ ਇਹ ਕੰਜ਼ਰਵੇਟਿਵ ਪਾਰਟੀ ਦਾ ਹੈ ਤੇ ਇਕੱਤੀ ਪੁਆਇੰਟ ਅੱਠ ਫੀਸਦੀ ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ ਸਿਮਟਦੀ ਹੋਈ ਨਜ਼ਰ ਆ ਰਹੀ ਹੈ।
ਉਸ ਤੋਂ ਬਾਅਦ ਐਨਡੀਪੀ, ਜਿਹੜੀ ਕਿ ਜਗਮੀਤ ਵਾਲੀ ਪਾਰਟੀ ਹੈ, ਉਹਦਾ ਅੱਠ ਪਰਸੈਂਟ ਜਿਹੜਾ ਵੋਟ ਸ਼ੇਅਰ ਨਜ਼ਰ ਆ ਰਿਹਾ ਹੈ। ਦੋ ਪਰਸੈਂਟ ਤੇ ਗ੍ਰੀਨ ਪਾਰਟੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਤੇ ਪੀਪੀਸੀ ਪਾਰਟੀ ਜਿਹੜੀ ਉਹ ਤਿੰਨ ਪਰਸੈਂਟ ਤੇ ਤੇ ਅਦਰ ਜਿਹੜੇ ਆ ਉਹ ਪੰਜ ਪਰਸੈਂਟ ਤੇ ਨਜ਼ਰ ਆ ਰਹੇ ਨੇ। ਫੋਨ ਰਾਹੀਂ ਜਿਹੜਾ ਆਈਵੀਆਰ ਰਾਹੀਂ ਸਰਵੇ ਹੋਇਆ, ਉਹਦੀ ਗੱਲ ਕਰੀਏ ਤਾਂ। ਉਸ ਤੋਂ ਬਾਅਦ ਆਨਲਾਈਨ ਦੀ ਗੱਲ ਕਰ ਲਈਏ ਤਾਂ ਬਤਾਲੀ ਪੁਆਇੰਟ ਤਿੰਨ ਪਰਸੈਂਟ, ਯਾਨੀ ਇਹ 'ਚ ਵੀ ਲਿਬਰਲ ਅੱਗੇ ਲੰਘਦੇ ਨਜ਼ਰ ਆ ਰਹੇ ਨੇ ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਚ ਤੇਤੀ ਪੁਆਇੰਟ ਤਿੰਨ ਪਰਸੈਂਟ ਤੇ ਨਜ਼ਰ ਆ ਰਹੀ ਹੈ। ਬਾਰਾਂ ਪੁਆਇੰਟ ਅੱਠ ਫੀਸਦੀ ਦੇ ਉੱਤੇ ਜਿਹੜਾ ਉਹ ਐਨਡੀਪੀ ਨਜ਼ਰ ਆ ਰਹੀ ਹੈ, ਤਿੰਨ ਫੀਸਦੀ ਦੇ ਉੱਤੇ ਗ੍ਰੀਨ ਪਾਰਟੀ ਤੇ ਚਾਰ ਫੀਸਦੀ ਦੇ ਉੱਤੇ ਉਹ ਪੀਪੀਸੀ ਪਾਰਟੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਚਾਰ ਫੀਸਦੀ ਦੇ ਉੱਤੇ ਬੀਕਿਊ ਪਾਰਟੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਇੱਕ ਫੀਸਦੀ ਜਿਹੜਾ ਉਹ ਪਹਿਲਾਂ ਵਾਲੇ ਦੇ ਵਿੱਚ ਅਦਰ ਸੀਗਾ ਤੇ ਦੂਜੇ ਵਾਲੇ ਦੇ ਵਿੱਚ ਜਿਹੜਾ ਵਾ ਜਿਹੜਾ ਆਨਲਾਈਨ ਸਰਵੇਖਣ ਕੀਤਾ ਗਿਆ, ਉਹਦੇ ਵਿੱਚ ਅਦਰ ਦੀ ਗਿਣਤੀ ਵੀ ਇੱਕ ਪਰਸੈਂਟ ਜਿਹੜੀ ਹੈ ਉਹ ਮੰਨੀ ਜਾ ਰਹੀ ਹੈ। ਉਸ ਤੋਂ ਬਾਅਦ ਆਪਾਂ ਆ ਜਾਂਦੇ ਆ ਹੁਣ ਕਿ ਕਿਸ ਕਿਸ ਬਿਹਾਫ ਤੇ ਇਹ ਸਰਵੇ ਕੀਤਾ ਗਿਆ। ਉਸ ਤੋਂ ਪਹਿਲਾਂ ਆਪਾਂ ਪ੍ਰੋਵਿੰਸ ਵਾਈਜ਼ ਥੋੜਾ ਜਿਹਾ ਸਮਝ ਲੈਂਦੇ ਆ। ਸਭ ਤੋਂ ਪਹਿਲਾਂ ਬੀਸੀ ਦੀ ਗੱਲ ਕਰਾਂਗੇ। ਬਵੰਜਾ ਫੀਸਦੀ ਲੋਕ ਜਿਹੜੇ ਆ ਉਹ ਪਸੰਦ ਕਰ ਰਹੇ ਨੇ ਐਲਪੀਸੀ ਯਾਨੀ ਲਿਬਰਲ ਪਾਰਟੀ ਨੂੰ, ਚੌਂਤੀ ਫੀਸਦੀ ਜਿਹੜੇ ਪਸੰਦ ਕਰ ਰਹੇ ਨੇ ਉਹ ਕਰ ਰਹੇ ਨੇ ਕੰਜ਼ਰਵੇਟਿਵ ਪਾਰਟੀ ਨੂੰ, ਸੱਤ ਫੀਸਦੀ ਲੋਕ ਜਿਹੜੇ ਨੇ ਉਹ ਪਸੰਦ ਕਰ ਰਹੇ ਨੇ ਐਨਡੀਪੀ ਨੂੰ ਤੇ ਗ੍ਰੀਨ ਪਾਰਟੀ ਨੂੰ ਪਸੰਦ ਕਰ ਰਹੇ ਨੇ ਪੰਜ ਫੀਸਦੀ ਲੋਕ ਤੇ ਇੱਕ ਫੀਸਦੀ ਲੋਕ ਜਿਹੜੇ ਆ ਉਹ ਪੀਪੀਸੀ ਪਾਰਟੀ ਨੂੰ ਪਸੰਦ ਕਰ ਰਹੇ ਨੇ। ਅਲਬਰਟਾ ਦੇ ਵਿੱਚ ਇਹ ਅੰਕੜਾ ਚੁਤਾਲੀ ਪਰਸੈਂਟ ਤੇ ਪਹੁੰਚ ਜਾਂਦਾ ਲਿਬਰਲ ਦਾ, ਚਾਲੀ ਪਰਸੈਂਟ ਤੇ ਪਹੁੰਚ ਜਾਂਦਾ ਹੈ ਸੀਪੀਸੀ ਯਾਨੀ ਕੰਜ਼ਰਵੇਟਿਵ ਪਾਰਟੀ ਦਾ, ਦਸ ਪਰਸੈਂਟ ਤੇ ਐਨਡੀਪੀ ਨਜ਼ਰ ਆਉਂਦੀ ਹੈ ਤੇ ਦੋ ਦੋ ਪਰਸੈਂਟ ਦੇ ਉੱਤੇ ਬਾਕੀ ਦੋ ਜਿਹੜੀਆਂ ਗ੍ਰੀਨ ਤੇ ਪੀਪੀਸੀ ਪਾਰਟੀ ਉਹ ਨਜ਼ਰ ਆਉਂਦੀਆਂ ਨੇ। ਉਣੰਜਾ ਫੀਸਦੀ ਕਿਊਬਿਕ ਦੇ ਵਿੱਚ ਲਿਬਰਲ ਨੂੰ ਵੋਟ ਜਾਂਦੇ ਨਜ਼ਰ ਆ ਰਹੇ ਨੇ, ਇੱਕੀ ਫੀਸਦੀ ਜਿਹੜਾ ਹੈ ਉਹ ਕੰਜ਼ਰਵੇਟਿਵ ਤੇ ਛੇ ਫੀਸਦੀ ਜਿਹੜਾ ਉਹ ਐਨਡੀਪੀ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਬਾਕੀ ਜਿਹੜਾ ਹੈ ਉਸ ਤੇ ਆ ਜਾਂਦੇ ਆ ਆਪਾਂ ਬੀਕਿਊ ਪਾਰਟੀ ਜਿਹੜੀ ਹੈ, ਕਿਉਂਕਿ ਕਿਊਬਿਕ ਦੀ ਹੀ ਇਹ ਪਾਰਟੀ ਹੈ, ਸੋ ਇਹ ਰੀਜਨਲ ਪਾਰਟੀ ਹੋਣ ਦਾ ਕਰਕੇ ਕਹਿ ਸਕਦੇ ਕਿ ਉਸ ਖਿੱਤੇ ਦੀ ਪਾਰਟੀ ਹੋਣ ਦਾ ਕਰਕੇ ਬਾਈ ਫੀਸਦੀ ਜਿਹੜਾ ਇੱਥੇ ਇਹਨਾਂ ਨੂੰ ਹਿਮਾਇਤ ਮਿਲ ਰਹੀ ਹੈ ਤੇ ਦੋ ਫੀਸਦੀ ਜਿਹੜਾ ਉਹ ਪੀਪੀਸੀ ਨਜ਼ਰ ਆ ਰਹੀ ਹੈ। ਗ੍ਰੀਨ ਪਾਰਟੀ ਇੱਥੇ ਜਿਹੜੀ ਹੈ ਉਹ ਜ਼ੀਰੋ ਫੀਸਦੀ ਹੈ, ਗ੍ਰੀਨ ਪਾਰਟੀ ਦਾ ਇੱਥੇ ਕੋਈ ਵਜੂਦ ਨਜ਼ਰ ਨਹੀਂ ਆ ਰਿਹਾ। ਉਹ ਤੋਂ ਬਾਅਦ ਐਟਲਾਂਟਿਕ ਦੇ ਵਿੱਚ ਬਵੰਜਾ ਫੀਸਦੀ ਲੋਕ ਜਿਹੜੇ ਉਹ ਲਿਬਰਲ ਨੂੰ ਪਸੰਦ ਕਰ ਰਹੇ ਨੇ, ਪੈਂਤੀ ਫੀਸਦੀ ਲੋਕ ਜਿਹੜੇ ਨੇ ਉਹ ਕੰਜ਼ਰਵੇਟਿਵ ਨੂੰ ਤੇ ਗਿਆਰਾਂ ਫੀਸਦੀ ਲੋਕ ਜਿਹੜੇ ਨੇ ਉਹ ਐਨਡੀਪੀ ਨੂੰ ਪਸੰਦ ਕਰ ਰਹੇ ਨੇ। ਹੁਣ ਆਪਾਂ ਆ ਜਾਂਦੇ ਇਸ ਗ੍ਰਾਫ ਦੇ ਵਿੱਚ ਜੈਂਡਰ ਵਾਈਜ਼, ਤਾਂ ਬਿਆਲੀ ਫੀਸਦੀ ਤੇ ਬਿਆਲੀ ਫੀਸਦੀ, ਯਾਨੀ ਕਿ ਕੰਜ਼ਰਵੇਟਿਵ ਤੇ ਜਿਹੜੇ ਲਿਬਰਲ ਪਾਰਟੀ ਹੈ ਦੋਵਾਂ ਨੂੰ ਬਿਆਲੀ ਬਿਆਲੀ ਫੀਸਦੀ ਮੈਨ ਜਿਹੜੇ ਆ ਉਹ ਲਾਈਕ ਕਰ ਰਹੇ ਨੇ, ਛੇ ਫੀਸਦੀ ਜਿਹੜੇ ਐਨਡੀਪੀ ਨੂੰ, ਦੋ ਫੀਸਦੀ ਗ੍ਰੀਨ ਪਾਰਟੀ ਨੂੰ, ਪੰਜ ਫੀਸਦੀ ਜਿਹੜਾ ਉਹ ਬੀਕਿਊ ਪਾਰਟੀ ਨੂੰ ਤੇ ਇੱਕ ਫੀਸਦੀ ਜਿਹੜਾ ਉਹ ਪੀਪੀਸੀ ਪਾਰਟੀ ਨੂੰ ਪਸੰਦ ਕਰ ਰਹੇ ਨੇ, ਦੋ ਫੀਸਦੀ ਗ੍ਰੀਨ ਪਾਰਟੀ ਨੂੰ ਪਸੰਦ ਕਰ ਰਹੇ ਨੇ। ਜੈਂਡਰ ਵਾਈਜ਼ ਵੂਮਨ ਸਭ ਤੋਂ ਜ਼ਿਆਦਾ ਪਸੰਦ ਕਰ ਰਹੀਆਂ ਨੇ ਲਿਬਰਲ ਸਰਕਾਰ ਨੂੰ ਸਤਵੰਜਾ ਪਰਸੈਂਟ, ਬਾਈ ਫੀਸਦੀ ਜਿਹੜੀ ਵੂਮਨਸ ਨੇ ਉਹ ਪਸੰਦ ਕਰ ਰਹੀਆਂ ਨੇ ਕੰਜ਼ਰਵੇਟਿਵ ਪਾਰਟੀ ਨੂੰ, ਦਸ ਪਰਸੈਂਟ ਐਨਡੀਪੀ ਨੂੰ, ਦੋ ਪਰਸੈਂਟ ਗ੍ਰੀਨ ਪਾਰਟੀ ਨੂੰ, ਚਾਰ ਪਰਸੈਂਟ ਜਿਹੜਾ ਹੈ ਉਹ ਪੀਪੀਸੀ ਨੂੰ ਹਿਮਾਇਤ ਹੈ ਤੇ ਛੇ ਫੀਸਦੀ ਜਿਹੜਾ ਉਹ ਬੀਕਿਊ ਪਾਰਟੀ ਨੂੰ ਹਿਮਾਇਤ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਜੇ ਆਪਾਂ ਏਜ ਫੈਕਟਰ ਦੇ ਉੱਤੇ ਜਾਂਦੇ ਆ ਤਾਂ ਪੈਂਤੀ ਤੋਂ ਜਿਹੜੇ ਘੱਟ ਵਾਲੇ ਆ ਉਹ ਉਨਤਾਲੀ ਉਨਤਾਲੀ ਫੀਸਦੀ ਜਿਹੜਾ ਉਹ ਪਸੰਦ ਕਰ ਰਹੇ ਨੇ ਲਿਬਰਲ ਨੂੰ ਤੇ ਕੰਜ਼ਰਵੇਟਿਵ ਪਾਰਟੀ ਨੂੰ, ਚੌਦਾਂ ਫੀਸਦੀ ਐਨਡੀਪੀ ਨੂੰ, ਇੱਕ ਫੀਸਦੀ ਗ੍ਰੀਨ ਪਾਰਟੀ ਨੂੰ, ਚਾਰ ਫੀਸਦੀ ਪੀਪੀਸੀ ਪਾਰਟੀ ਨੂੰ ਤੇ ਬੀਕਿਊ ਪਾਰਟੀ ਨੂੰ ਤਿੰਨ ਫੀਸਦੀ। ਜਿਹੜੇ ਪੈਂਤੀ ਤੋਂ ਉਣੰਜਾ ਸਾਲ ਦੇ ਵਿਚਕਾਰ ਵਾਲੇ ਆ, ਉਹ ਤਰਤਾਲੀ ਫੀਸਦੀ ਲੋਕ ਲਿਬਰਲ ਨੂੰ ਪਸੰਦ ਕਰ ਰਹੇ ਨੇ, ਸੈਂਤੀ ਫੀਸਦੀ ਲੋਕ ਜਿਹੜੇ ਨੇ ਉਹ ਪਸੰਦ ਕਰ ਰਹੇ ਨੇ ਕੰਜ਼ਰਵੇਟਿਵ ਨੂੰ ਤੇ ਅੱਠ ਫੀਸਦੀ ਲੋਕ ਐਨਡੀਪੀ ਨੂੰ। ਬਾਕੀ ਜਿਹੜੀਆਂ ਨੇ ਉਹ ਦੇਖ ਲਿਓ ਤੁਸੀਂ ਗ੍ਰਾਫ ਦੇ ਵਿੱਚ। ਸਤਵੰਜਾ ਪਰਸੈਂਟ ਜਿਹੜਾ ਉਣੰਜਾ ਤੋਂ ਚੌਂਹਠ ਚੌਂਹਠ ਦੀ ਏਜ ਜਿਨ੍ਹਾਂ ਦੀ ਹੈ, ਉਹ ਉਹ ਜਿਹੜੇ ਉਹ ਸਤਵੰਜਾ ਪਰਸੈਂਟ ਪਸੰਦ ਕਰ ਰਹੇ ਨੇ ਲਿਬਰਲ ਨੂੰ, ਛੱਬੀ ਫੀਸਦੀ ਪਸੰਦ ਕਰ ਰਹੇ ਨੇ ਕੰਜ਼ਰਵੇਟਿਵ ਨੂੰ ਤੇ ਤਿੰਨ ਫੀਸਦੀ ਪਸੰਦ ਕਰ ਰਹੇ ਨੇ ਐਨਡੀਪੀ ਨੂੰ। ਤੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਯਾਨੀ ਕਿ ਪੈਂਹਠ ਸਾਲ ਤੋਂ ਉੱਪਰ ਜਾਂ ਮੋਸਟਲੀ ਰਿਟਾਇਰ ਜਿਹੜੇ ਨੇ, ਉਹ ਉਨਾਹਠ ਫੀਸਦੀ ਸਭ ਤੋਂ ਹਾਈਐਸਟ ਜਿਹੜਾ ਉਹ ਪਸੰਦ ਕਰ ਰਹੇ ਨੇ ਲਿਬਰਲ ਸਰਕਾਰ ਨੂੰ, ਛੱਬੀ ਫੀਸਦੀ ਪਸੰਦ ਕਰ ਰਹੇ ਨੇ ਕੰਜ਼ਰਵੇਟਿਵ ਨੂੰ ਤੇ ਸੱਤ ਪਰਸੈਂਟ ਉਹ ਐਨਡੀਪੀ ਨੂੰ ਪਸੰਦ ਕਰ ਰਹੇ ਨੇ ਤੇ ਬੀਕਿਊ ਪਾਰਟੀ ਨੂੰ ਪੰਜ ਪਰਸੈਂਟ ਪਸੰਦ ਕਰ ਰਹੇ ਨੇ, ਜੇਕਰ ਏਜ ਫੈਕਟਰ ਦੇ ਹਿਸਾਬ ਨਾਲ ਜਾਈਏ। ਹੁਣ ਐਜੂਕੇਸ਼ਨ ਦੇ ਹਿਸਾਬ ਦੇ ਨਾਲ ਜਾਈਏ, ਹਾਈ ਸਕੂਲ ਤੱਕ ਦੇ ਜਿਹੜੇ ਬੱਚੇ ਆ ਉਹ ਇਕਤਾਲੀ ਫੀਸਦੀ ਲਿਬਰਲ ਨੂੰ, ਛੱਤੀ ਫੀਸਦੀ ਜਿਹੜਾ ਉਹ ਕੰਜ਼ਰਵੇਟਿਵ ਪਾਰਟੀ ਨੂੰ ਤੇ ਬਾਰਾਂ ਫੀਸਦੀ ਐਨਡੀਪੀ ਨੂੰ ਪਸੰਦ ਕਰ ਰਹੇ ਨੇ। ਕਾਲਜ ਲੈਵਲ ਦੇ ਸਟੂਡੈਂਟ ਜਿਹੜੇ ਨੇ ਉਹ ਬਿਆਲੀ ਪਰਸੈਂਟ ਜਿਹੜੇ ਉਹ ਲਿਬਰਲ ਨੂੰ ਤੇ ਚਾਲੀ ਪਰਸੈਂਟ ਜਿਹੜੇ ਆ ਉਹ ਪਸੰਦ ਕਰ ਰਹੇ ਨੇ ਕੰਜ਼ਰਵੇਟਿਵ ਪਾਰਟੀ ਨੂੰ, ਦਸ ਪਰਸੈਂਟ ਐਨਡੀਪੀ ਨੂੰ। ਤੇ ਜਿਹੜੇ ਯੂਨੀਵਰਸਿਟੀ ਵਾਲੇ ਸਟੂਡੈਂਟ, ਇਹਨਾਂ ਦੀ ਗਿਣਤੀ ਸਭ ਤੋਂ ਜ਼ਿਆਦਾ, ਸੱਠ ਪਰਸੈਂਟ ਜਿਹੜੇ ਸਟੂਡੈਂਟ ਨੇ ਉਹ ਪਸੰਦ ਕਰ ਰਹੇ ਨੇ ਯੂਨੀਵਰਸਿਟੀ ਲੈਵਲ ਦੇ, ਉਹ ਪਸੰਦ ਕਰ ਰਹੇ ਨੇ ਲਿਬਰਲ ਨੂੰ, ਪੱਚੀ ਫੀਸਦੀ ਸਿਰਫ ਕੰਜ਼ਰਵੇਟਿਵ ਨੂੰ ਤੇ ਪੰਜ ਫੀਸਦੀ ਜਿਹੜੇ ਨੇ ਉਹ ਐਨਡੀਪੀ ਨੂੰ। ਹੁਣ ਸੋਸ਼ਲ ਕਲਾਸ ਦੇ ਉੱਤੇ ਆ ਜਾਂਦੇ, ਇਹਨੂੰ ਕੈਟਾਗਰਾਈਜ਼ ਕੀਤਾ ਗਿਆ ਪੂਅਰ, ਵਰਕਿੰਗ ਕਲਾਸ ਤੇ ਮਿਡਲ ਕਲਾਸ ਤੇ ਅਪਰ ਕਲਾਸ। ਜਿਹੜੇ ਸਭ ਤੋਂ ਮਤਲਬ ਗਰੀਬ ਕਲਾਸ ਹੈ ਜਾਂ ਨਿਚਲਾ ਤਬਕਾ ਹੈ, ਉਹ ਛੱਤੀ ਫੀਸਦੀ ਲਿਬਰਲ ਨੂੰ ਤੇ ਛੱਬੀ ਫੀਸਦੀ ਕੰਜ਼ਰਵੇਟਿਵ ਨੂੰ ਤੇ ਉੱਨੀ ਫੀਸਦੀ ਐਨਡੀਪੀ ਨੂੰ। ਐਨਡੀਪੀ ਨੂੰ ਵਿੱਚ ਕਾਫੀ ਫਾਇਦਾ ਹੋ ਰਿਹਾ। ਵਰਕਿੰਗ ਕਲਾਸ ਦੇ ਵਿੱਚ ਬਿਆਲੀ ਫੀਸਦੀ ਲੋਕ ਲਿਬਰਲ ਨੂੰ, ਸੈਂਤੀ ਫੀਸਦੀ ਲੋਕ ਕੰਜ਼ਰਵੇਟਿਵ ਨੂੰ ਤੇ ਬਾਰਾਂ ਫੀਸਦੀ ਲੋਕ ਐਨਡੀਪੀ ਨੂੰ ਪਸੰਦ ਕਰ ਰਹੇ ਨੇ। ਤੇ ਜਿਹੜਾ ਮਿਡਲ ਕਲਾਸ ਹੈ ਉਹ ਛਪੰਜਾ ਫੀਸਦੀ ਜਿਹੜਾ ਉਹ ਲਿਬਰਲ ਨੂੰ ਤੇ ਇਕੱਤੀ ਫੀਸਦੀ ਕੰਜ਼ਰਵੇਟਿਵ ਨੂੰ ਤੇ ਪੰਜ ਫੀਸਦੀ ਜਿਹੜਾ ਉਹ ਐਨਡੀਪੀ ਨੂੰ ਪਸੰਦ ਕਰ ਰਿਹਾ। ਤੇ ਜਿਹੜਾ ਅਪਰ ਕਲਾਸ ਹੈ ਉਹ ਐਨਡੀਪੀ ਨੂੰ ਬਿਲਕੁਲ ਪਸੰਦ ਨਹੀਂ ਕਰ ਰਿਹਾ, ਸੱਠ ਫੀਸਦੀ ਲਿਬਰਲ ਨੂੰ ਤੇ ਵੀਹ ਪਰਸੈਂਟ ਜਿਹੜਾ ਉਹ ਕੰਜ਼ਰਵੇਟਿਵ ਨੂੰ ਤੇ ਬੀਕਿਊ ਪਾਰਟੀ ਨੂੰ ਗਿਆਰਾਂ ਪਰਸੈਂਟ ਜਿਹੜਾ ਉਹ ਪਸੰਦ ਕਰ ਰਿਹਾ। ਸੋ ਇਹ ਜਿਹੜਾ ਅੰਕੜਾ ਮੈਨੂੰ ਲੱਗਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਜੇਕਰ Immigration ਦੇ ਪੱਖ ਤੋਂ ਦੇਖਿਆ ਜਾਵੇ ਤੇ ਮੰਨਿਆ ਇਹ ਜਾਂਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਨਾਲੋਂ ਲਿਬਰਲ ਪਾਰਟੀ ਜ਼ਿਆਦਾ ਬੈਸਟ ਹੈ। ਤੇ ਖਾਸ ਕਰਕੇ ਜਦੋਂ ਹੁਣ ਮਾਰਕ ਕਾਰਨੀ ਨੇ ਕੁਰਸੀ ਸੰਭਾਲੀ ਹੈ, ਉਸ ਤੋਂ ਬਾਅਦ ਇਕੋਸ ਦਾ ਇਹ ਸਰਵੇ ਜਿਹੜਾ ਉਹ ਆਪਣੇ ਆਪ ਦੇ ਵਿੱਚ ਕੈਨੇਡਾ ਦੀ ਸਿਆਸਤ ਦੇ ਵਿੱਚ ਵੱਡੀ ਤਰਥੱਲੀ ਲੈ ਕੇ ਆਵੇਗਾ। ਤੇ Immigration ਦੇ ਪੱਖ ਤੋਂ ਇੱਕ ਚੰਗੀ ਖਬਰ ਹੈ ਕਿ ਜੇਕਰ ਮਾਰਕ ਕਾਰਨੀ ਹੁਣੀ ਰਿਪੀਟ ਹੁੰਦੇ ਆ ਤਾਂ ਐਟਲੀਸਟ Immigration ਨੂੰ ਲੈ ਕੇ ਬਹੁਤੀ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰੋਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੀਦੀ ਹੈ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।